ਸਤਾਰਾਂ ਅਠਾਰਾਂ ਲੀਟਰ ਦੇ ਹਿਸਾਬ ਨਾਲ ਆਪਾਂ ਕਿੰਨੇ ਦੀ ਦੇਣੀ ਅੱਜ ਬਈ ਇਹ?
ਬਾਹਠ ਹਜ਼ਾਰ ਚ ਮਾਨਤਨ ਕਰ ਦਾਂਗੇ।
ਬਾਹਠ ਹਜ਼ਾਰ ਦੇ ਵਿੱਚ ਬਈ ਕਹਿੰਦਾ ਮਾਨਤਾਨ ਦੀ।
ਰਾਜੀ ਪਲੀ ਵੈੜ ਆ, ਕੋਈ ਲਿੱਸਾ ਨਾ ਮੰਨੇ। ਆਪਣੇ ਤਿੰਨੇ ਜਾਨਵਰ ਆ ਬਾਈ, ਤਿੰਨੇ ਰਾਜੀ ਪਲੀ ਫੁੱਲ ਆ। ਜਿਹੜੀ ਚੀਜ਼ ਤੋਂ ਆਊਗੀ ਵੱਛੀ ਵੀਹ ਬਾਈ ਲੀਟਰ ਖੁੱਲਾ ਬਾਈ।
ਠੀਕ ਆ ਬਈ, ਮਾੜਾ ਜਿਹਾ ਤੋਰੀ ਬਈ ਇਹਨੂੰ ਤੇ ਤੁਸੀਂ ਚੈੱਕ।
ਅੱਜ ਵੀਰੇ ਅਠਵੰਜਾ ਹਜ਼ਾਰ ਚ ਮਾਨਤਨ ਕਰ ਦਾਂਗੇ ਬੱਚੇ।
ਅਠਵੰਜਾ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਮਾਨਤਾਨ ਜਿਹੜਾ ਤੁਹਾਡਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਬਰਗਾੜੀ ਜਸ਼ਨ ਦੇ ਫਾਰਮ ਤੇ, ਜ਼ਿਲ੍ਹਾ ਬਾਈ ਉਹਨਾਂ ਨੂੰ ਪੈਂਦਾ ਫਰੀਦਕੋਟ ਤੇ ਤਹਿਸੀਲ ਜੈਤੋ। ਤਿੰਨ ਟੌਪ ਦੇ ਜਿਹੜੇ ਨਗੀਨੇ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਰੇਟ ਬਾਈ ਦੇ ਬਿਲਕੁਲ ਜਾਇਜ਼ ਹੋਣਗੇ। ਗੱਲਬਾਤ ਆਪਾਂ ਸਾਰੀ ਕਰਕੇ ਸਾਰਾ ਦੁੱਧ ਵਗੈਰਾ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਮੇਰੀ ਇੱਕ ਬੇਨਤੀ ਹੈ ਵੀ ਕੋਈ ਵੀ ਜਾਨਵਰ ਖਰੀਦਣਾ ਤਾਂ ਬਾਈ ਪਹਿਲਾਂ ਹੀ ਅਗਲੇ ਦੇ ਫਾਰਮ ਤੇ ਤਸੱਲੀ ਪਰਖ ਕਰ ਲਿਆ ਕਰੋ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਬਾਈ ਹੁਣੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਉਂਦੇ ਆ ਤੇ ਤੁਸੀਂ ਅੱਗੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਜਾਣਾ ਹੁੰਦਾ ਵਾ। ਜਸ਼ਨ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਵਾਗਤ ਆ ਵੀ ਤੁਹਾਡਾ ਹੀ ਬਹੁਤ ਬਹੁਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਸਤਿ ਸ਼੍ਰੀ ਅਕਾਲ ਜੀ। ਜਸ਼ਨ, ਤਿੰਨ ਜਾਨਵਰ ਆ ਬਾਈ ਤੇ ਰੇਟ ਬਾਈ ਨਾਰਮਲ ਰਹਿਣਗੇ ਅੱਗੇ ਅੱਗੇ
ਹਾਂ, ਰੇਟ ਤਾਂ ਵੀ ਆਪਣੇ ਤੈਨੂੰ ਪਤਾ ਹੀ ਹੈ, ਜਦੋਂ ਅਗਲਾ ਵੀਡੀਓ ਸੁਣਦਾ ਆਪ ਹੀ ਪਤਾ ਲੱਗ ਜਾਂਦਾ, ਨਾਰਮਲ ਹੀ ਰਹਿਣੇ ਆ ਉਹ।
ਨਾਰਮਲ ਹੀ ਰਹਿਣਗੇ ਹਨਾ।
ਹਾਂ,
ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ ਹਨਾ, ਬਰੀਡ ਦੇ ਵਿੱਚ ਬਾਈ ਚੰਗੀ ਆ ਹਨਾ।
ਇਹ ਦੂਜੇ ਸੂਏ ਵੱਛੀ ਸੂਈ ਆ ਬਾਈ, ਰਾਤ ਹੀ ਸੂਈ ਆ, ਬੱਚਾ ਸਪੈਰ ਹੋ ਗਿਆ ਸੀਗਾ, ਪਾਣੀ ਵਗੈਰਾ ਪੈ ਗਿਆ ਸੀ, ਯਾਨੀ ਕਿ ਦਸ ਮਿੰਟ ਜਿਉਂਦਾ ਰਿਹਾ, ਮੂਹਰੇ ਰੱਖਿਆ ਸੀ।
ਠੀਕ ਆ ਜੀ, ਠੀਕ ਆ ਬਾਈ,
ਆਪਣੇ ਕੋਲੇ ਵੀਡੀਓ ਵਗੈਰਾ ਸਾਰਾ ਕੁਝ ਰਿਕਾਰਡ ਮਿਲੂਗਾ ਬਾਈ, ਉਹ ਹੈਗਾ।
ਉਹ ਆਪਣੇ ਕੋਲ ਹੈਗਾ। ਠੀਕ ਹੈ,
ਜੇਰ ਦੀ ਵੀ ਫੁੱਲ ਗਾਰੰਟੀ ਹੋ, ਉਹ ਵੀ ਵੀਡੀਓ ਦਿਖਾ ਕੇ ਅਗਲੇ ਨੂੰ ਤੋਰਾਂਗੇ ਘਰੋਂ ਬਾਈ।
ਠੀਕ ਆ ਬਾਈ। ਲੈ ਜਸ਼ਨ, ਇਹਨੂੰ ਇੱਕ ਵਾਰ ਖੋਲ, ਆਪਾਂ ਇਹਨੂੰ ਦਿਖਾਈਏ ਤੇ ਫੇਰ ਆਪਾਂ ਸੱਜਣੋ ਗੱਲਬਾਤ ਇਹਦੇ ਰੇਟ ਦੀ ਵੀ ਕਰਾਂਗੇ, ਦੁੱਧ ਦੀ ਵੀ, ਸਾਰੀਆਂ ਗੱਲਾਂ ਕਰਾਂਗੇ। ਜੇ ਗੱਲ ਕਰਕੇ ਦੇਖੀਏ ਤੁਸੀਂ ਇੱਥੋਂ ਬਾਈ ਦੇ ਹਿਸਾਬ ਦੇ ਨਾਲ ਇਹਦਾ ਕੱਦ ਕੁੱਦ ਚੈੱਕ ਕਰਕੇ ਦੇਖ ਲਓ, ਚੰਗਾ ਵਾ, ਕੋਈ ਬਾਹਲੀ ਨਿੱਕੀ ਜਿਹੀ ਨਹੀਂ ਜਿਵੇਂ ਆਪਾਂ ਕਹਿ ਦਿੰਦੇ ਆ। ਤੇ ਥਣ ਥੁਣ ਤੁਸੀਂ ਇੱਥੋਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗੇ ਆ।
ਚਵਾਈ ਚੂਈ ਦੀ ਇੱਕ ਨੰਬਰ ਆ ਬਾਈ,
ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ। ਆਰਡਰ ਇਹਦਾ ਬਹੁਤ ਸੋਹਣਾ ਤੇ ਫਿਕਸ ਰਹੂਗਾ ਬਾਈ, ਤੋਰੀ ਚੱਲੀ ਕਰਾਂ ਫਿਕਸ ਰਹੂਗਾ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਨਾਵਟ ਬਨੂਵਟ ਜਿਹੜੀ ਇਹਦੇ ਆਰਡਰ ਦੀ ਬਹੁਤ ਜ਼ਿਆਦਾ ਕਰਮ ਵਾਲੀ ਦੀ ਚੰਗੀ ਆ, ਬਰੀਡ ਦੇ ਵਿੱਚ ਪੂਰੀ ਆ।
ਬਾਕੀ ਬਰੀਡ ਬਰੂਡ ਬਹੁਤ ਆ ਬੱਚੀ ਦੀ ਬਾਈ।
ਜਸ਼ਨੇ, ਕਿੰਨੇ ਦੁੱਧ ਦੇ ਹਿਸਾਬ ਨਾਲ ਦੇਣੀ ਆ ਬਾਈ ਤੇ ਆਪਾਂ ਦੇਣੀ ਕਿੰਨੇ ਦੀ ਅੱਜ ਇਹ?
ਬਾਈ ਮੁੱਲ ਜੇ ਤਾਂ ਬੱਚਾ ਹੁੰਦਾ ਫਿਰ ਤਾਂ ਕੁਝ ਹੋਰ ਹੋਣਾ ਸੀ, ਹੁਣ ਉਹਦਾ ਕਰਕੇ ਆਪਾਂ ਬਾਹਠ ਹਜ਼ਾਰ ਚ ਮਾਨਤਨ ਕਰ ਦਾਂਗੇ।
ਠੀਕ ਆ ਜੀ,
ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਨਾਰਮਲ ਪਿਆਈ ਚੱਲੂ, ਬਾਡੀ weight ਪੂਰਾ ਪੂਰਾ ਵੈੜ ਦਾ।
ਸਤਾਰਾਂ ਅਠਾਰਾਂ ਲੀਟਰ ਦੇ ਹਿਸਾਬ ਨਾਲ ਆਪਾਂ ਕਿੰਨੇ ਦੀ ਦੇਣੀ ਅੱਜ ਬਾਈ ਇਹ?
ਬਾਹਠ ਹਜ਼ਾਰ ਚ ਮਾਨਤਨ ਕਰ ਦਾਂਗੇ
ਬਾਹਠ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਸ਼ਨੇ, ਜੇ ਬੱਚਾ ਜਿਉਂਦਾ ਹੁੰਦਾ ਬਾਈ ਫਿਰ ਇਹਦਾ ਰੇਟ ਕੁਛ ਹੋਰ ਹੋਣਾ ਸੀ ਹਨਾ।
ਬਾਈ। ਫੇਰ ਤਾਂ ਤੈਨੂੰ ਪਤਾ ਹੀ ਆ ਬਾਈ ਯਾਰ, ਬਹੱਤਰ ਪਝੱਤਰ ਕਰਨਾ ਸੀਗਾ, ਸਿੱਧੀ ਗੱਲ ਆ।
ਹਾਂ, ਊਂ ਬਾਈ ਜੇ ਗੱਲ ਕਰੀਏ ਆਪਾਂ ਇਹਦੀ ਕਰਮ ਵਾਲੀ ਦੀ, ਬੱਚੇ ਦਾ ਬਈ ਜ਼ਿਆਦਾ ਤਾਂ ਨਹੀਂ ਕਰਦੀ, ਕੋਈ ਚੱਕਰ ਨਹੀਂ ਆ।
ਨਾ ਨਾ ਨਾ, ਕੋਈ ਚੱਕਰ ਹੀ ਨਹੀਂ ਬੱਚੇ ਦਾ ਬਾਈ। ਬਾਕੀ ਆਪਣਾ ਕੰਮ ਆਏ ਆ ਬਾਈ, ਆਮ ਜੇ ਹੋਰ ਕੋਈ ਬੰਦਾ ਹੁੰਦਾ ਲਿਆ ਕੇ ਬੱਚਾ ਨਾਲ ਖੜਾ ਦੇਣਾ ਸੀਗਾ।
ਠੀਕ ਹੈ ਜੀ,
ਸਾਡੀਆਂ ਅੱਗੇ ਵੀਡੀਓ ਪਈਆਂ ਬਾਈ, ਅੱਜ ਤੱਕ ਜਿਉਂ ਲੱਗੇ ਵਪਾਰ ਕਰਨ, ਜੇ ਬੰਦਾ ਕੋਈ ਸਾਬਤ ਕਰ ਦੇ ਵੀ ਬੱਚਾ ਲਾਇਆ ਹੋਵੇ, ਸੱਜਰ ਪਸ਼ੂ ਨੂੰ ਹੀ ਲਾਇਆ ਹੋਵੇ, ਇਹ ਆਪਣੀ ਗਾਰੰਟੀ ਹੋਊਗੀ ਬਾਈ।
ਠੀਕ ਠੀਕ ਹੈ ਬਾਈ, ਠੀਕ ਹੈ ਬਾਈ।
ਆਪਾਂ ਸੱਜਰ ਥੱਲੇ ਵੀ ਨਹੀਂ ਲਾਇਆ ਬਾਈ, ਦੱਸ ਕੇ ਦੇ ਦੇਣਾ ਬਾਈ ਪਸ਼ੂ।
ਹਾਂ ਸਹੀ ਗੱਲ ਹੈ ਬਾਈ। ਗੱਲਬਾਤ ਕਰੀਏ ਆਪਾਂ ਹਨਾ।
ਬਾਕੀ ਠੰਡੀ ਸੀਲ ਬਹੁਤ ਆ ਬਾਈ, ਐਂ ਕੋਈ ਚੱਕਰ ਨਹੀਂ, ਅਗਲਾ ਐਂ ਨਾ ਸਮਝ ਲੈ ਗਰਮ ਆ, ਜੇ ਮਰਜੀ ਬੈਠਾ ਰਿਹਾ, ਕੋਈ ਚੱਕਰ ਹੀ ਨਹੀਂਗਾ ਬਾਈ।
ਹਾਂ ਹਾਂ, ਲਓ ਬਾਈ ਚੈੱਕ ਕਰਕੇ ਦੇਖ ਲਓ ਤੁਸੀਂ ਆਰਾਮ ਦੇ ਨਾਲ।
ਲੈ
ਬਾਕੀ ਯਾਰ ਆਰਡਰ ਬਹੁਤ ਜ਼ਿਆਦਾ ਸੋਹਣਾ ਤੇ ਫਿਟਨੈਸ ਵਾਲਾ ਬਾਈ ਇੱਕ।
ਕੋਈ ਚੱਕਰ ਹੀ ਨਹੀਂ ਬਾਈ। ਹਾਂ, ਫਿਟਨੈਸ ਅਸਲ ਵੀਰੇ ਇਹ ਹਵਾਨੇ ਦੁੱਧ ਕੱਢਦੇ ਆ, ਕੱਲਾ ਜਿਹੜੇ ਲੌਂਕਵੇਂ ਆ ਨਾ ਉਹ ਵੀ ਨਹੀਂ ਕੱਢਦੇਗੇ।
ਹਾਂ ਨਾ ਇਹ ਹਾਂ ਉਹ ਨਹੀਂ ਕੱਢਦੇ ਬਾਈ ਹਨਾ।
ਹਾਂ,
ਗੱਲਬਾਤ ਕਰੀਏ ਆਪਾਂ ਜਸ਼ਨ ਅਗਲੀ ਕਰਮ ਵਾਲੀ ਦੀ ਹਨਾ, ਤੇ ਇਹ ਬਈ ਇਕਿਆਨਵੇਂ ਸੂਏ ਕਰਮ ਵਾਲੀ ਇਸ ਵਾਰੀ ਸੂਈ।
ਇਹ ਵੀਰੇ ਮਾਲਕ ਨੇ ਦੂਜੇ ਦੱਸਿਆ, ਅਗਲੇ ਨੇ ਤੀਜੇ ਮੰਨ ਲਾ, ਤੀਜੇ ਮੰਨ ਲਿਆ, ਇੱਕ ਸੂਏ ਨਾਲ ਬੁੱਢੀ ਨਹੀਂ ਹੋਣ ਲੱਗੀ, ਠੀਕ ਆ।
ਸਹੀ ਗੱਲ ਹੈ ਬਾਈ।
ਦਿਨ ਕੱਢਦੀ ਹੈ ਵੀਰੇ ਚਾਰ ਪੰਜ, ਦੁੱਧ ਪਿਆਊਗੀ ਵੱਛੀ ਵੀਹ ਬਾਈ ਲੀਟਰ ਖੁੱਲਾ ਬਾਈ।
ਠੀਕ ਆ ਬਾਈ, ਠੀਕ ਆ ਬਾਈ। ਮਾੜਾ ਜਿਹਾ ਤੋਰੀ ਬਾਈ ਇਹਨੂੰ ਤੇ ਤੁਸੀਂ ਚੈੱਕ ਕਰਕੇ ਦੇਖ ਲਓ, ਜੇ ਬਾਈ ਕਹਿੰਦਾ ਤੀਜੇ ਸੂਏ ਵੀ ਮੰਨ ਲਓਗੇ ਤਾਂ ਇਹਨੇ ਕੋਈ ਬੱਜਾ ਦੇ ਬੁੱਢੀ ਨਹੀਂ ਹੋਣਾ।
ਹਾਂ, ਬਾਅਦ ਚੋਂ ਅਗਲਾ ਆਏ ਨਾ, ਕਈ ਵਾਰ ਆਪਾਂ ਵੀਰੇ ਵੀਡੀਓ ਤੇ ਕਹਿ ਦਿੰਦੇ, ਅਗਲਾ ਇੱਥੇ ਆ ਕੇ ਕਹਦੇ ਵੀ ਇੱਕ ਸੂਆ ਵੀ ਵੱਡਾ ਲੱਗਦੀ ਆ, ਆਪਾਂ ਘੁਮਾਉਣਾ ਨਹੀਂ ਅਗਲੇ ਤੋਂ ਹਨਾ, ਆਪਣੇ ਕੋਲ ਤੀਜਾ ਮੰਨ ਕੇ ਆ ਜਾ ਵੀਰੇ, ਕੋਈ ਚੱਕਰ ਨਹੀਂ, ਇੱਕ ਸੂਏ ਨਾਲ ਪਸ਼ੂ ਨੂੰ ਕੁਛ ਨਹੀਂ ਹੁੰਦਾ ਗਾ।
ਹਾਂ ਹਾਂ ਹਾਂ। ਲਓ ਵੀ ਮਿੱਤਰੋ, ਅੱਜ ਮੈਂ ਫੇਰ ਦੁਬਾਰਾ ਇੱਕ ਇਹੋ ਜਿਹਾ ਬੰਦਾ ਮਿਲਾਇਆ ਜਿਹਨੇ ਗਾਂ ਤੀਜੇ ਸੂਏ ਦੱਸੀ ਆ, ਨਹੀਂ ਤਾਂ ਦੂਜੇ ਸੂਏ ਤੋਂ ਵੱਧ ਗਏ। ਲਓ ਵੀ ਮਿੱਤਰੋ, ਹਾਂ ਤੇ ਜਸ਼ਨ, ਹਾਂ ਮੋੜੀ ਬਾਈ ਇਹਨੂੰ ਐ ਲੋਟ ਇੱਧਰ ਹੀ ਮੋੜਦਾ।
ਨਹੀਂ ਨਹੀਂ ਵੀਰੇ, ਆਪਣਾ ਉਹ ਕੰਮ ਹੈ ਨਹੀਂਗਾ, ਅਗਲੇ ਨੇ ਘਰੇ ਆਉਣਾ ਵੀ ਜਿੰਨੀ ਕੁ ਗੱਲ ਹੈਗੀ ਉਨੀ ਦੱਸ ਦੋ ਅਗਲੇ ਨੂੰ ਯਾਰ।
ਲਓ ਵੀ ਸੱਜਣੋ, ਚੈੱਕ ਕਰਕੇ ਦੇਖੋ ਬਾਈ, ਇਹ ਅੱਜ ਆਪਾਂ ਹਨਾ ਕਿੰਨੇ ਦੁੱਧ ਤੇ ਤੇ ਰੇਟ ਇਹਦਾ ਆਪਾਂ ਆਪਾਂ ਦੇਣ ਲੈਣ ਵਾਲਾ ਹੀ ਦੱਸ ਦੇ ਵੀ ਕਿੰਨੇ ਦੀ ਦੇ ਦੇਣੀ ਆ।
ਪੈਂਹਠ ਹਜ਼ਾਰ ਚ ਮਾਨਤਨ ਕਰ ਦਾਂਗੇ ਬਈ ਯਾਰ।
ਲਓ ਵੀ ਮਿੱਤਰੋ, ਪੈਂਹਠ ਹਜ਼ਾਰ ਦੀ,
ਬਾਕੀ ਰਾਜੀ ਪਲੀ ਵੈੜ ਆ, ਕੋਈ ਲਿੱਸਾ ਨਾ ਮੰਨੇ, ਆਪਣੇ ਤਿੰਨੇ ਜਾਨਵਰ ਆ ਬਈ, ਤਿੰਨੇ ਰਾਜੀ ਪਲੀ ਫੁੱਲ ਆ, ਜਿਹੜੀ ਚੀਜ਼ ਤੂੰ ਦਿਖਾਤੀ ਇੱਥੇ ਆ ਕੇ ਉਹੀ ਨਿਕਲਣੀ ਆ ਬਾਈ।
ਹਾਂ ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਜਿਹੜੀ ਮਿਲ ਜਾਣੀ ਆ, ਬਹੁਤ ਜ਼ਿਆਦਾ ਚੰਗੀ ਆ। ਇੱਥੋਂ ਚੈੱਕ ਕਰਕੇ ਦੇਖ ਲਓ, ਬਾਡੀ ਬੁੱਡੀ ਦੀ ਵੀ ਚੰਗੀ ਆ। ਬਾਕੀ ਥਣ ਚੈੱਕ ਕਰਕੇ ਦੇਖ ਲਓ, ਥਣ ਥੁਣ ਵੀ ਬਹੁਤ ਜ਼ਿਆਦਾ ਇਹਦੇ ਕਰਮ ਵਾਲੀ ਦਾ ਚੰਗਾ ਜਿਹੜਾ ਲੱਗਿਆ ਹੋਇਆ ਵਾ।
ਪੂਰੀ ਪੈਠ ਪੂੜੇ ਦੀ ਚੌੜੀ ਪਈ ਆ ਬਾਈ।
ਗੱਲਬਾਤ ਕਰੀਏ ਆਪਾਂ ਬਾਈ ਅਗਲੀ ਕਰਮ ਵਾਲੀ ਦੀ।
ਇਹ ਵੀਰੇ ਪਹਿਲੇ ਸੂਏ ਪਹਿਲਣ ਵੱਛੀ ਆ, ਮੂੰਹ ਤੋਂ ਦੋ ਦੰਦ ਆ ਰੀਜਨਲ।
ਠੀਕ ਆ ਜੀ,
ਹਾਂ, ਦਿਨ ਕੱਢਦੀ ਆ ਪੰਜ ਸੱਤ ਬਾਈ।
ਠੀਕ ਆ ਬਾਈ, ਤੇ
ਦੁੱਧ ਪਿਆਊਗੀ ਵੱਛੀ ਪਹਿਲੇ ਸੂਏ ਵੀਰੇ ਪੰਦਰਾਂ ਤੋਂ ਸੋਲਾਂ ਲੀਟਰ ਮੰਨ ਕੇ ਆ ਜੇ ਬੰਦਾ ਯਾਰ।
ਠੀਕ ਆ ਬਾਈ। ਲੈ ਬਾਈ ਤੋਰੀ ਕਰਾ, ਥਣਾ ਥੁਣਾ ਦੀ ਜਮਾ ਓਕੇ ਆ।
ਗਾਰੰਟੀ ਹੋਊਗੀ ਵੀਰੇ ਸਾਰੇ ਨਗਰ ਦੀ, ਥਣਾਂ ਵੱਲੋਂ ਆਪਣਾ ਬੰਦਾ ਘਰੇ ਆ ਕੇ ਵੀ ਐ ਨਹੀਂਗਾ ਵੀ ਥਣ ਗਲਤ ਸੀ ਮੁੜ ਗਿਆ, ਉਹ ਗੱਲ ਨਹੀਂ ਹੁੰਦੀ ਬਾਈ।
ਠੀਕ ਆ ਬਾਈ। ਲਓ ਵੀ ਮਿੱਤਰੋ, ਚੈੱਕ ਕਰਕੇ ਦੇਖੋ। ਊਂ ਜੇ ਗੱਲ ਕਰੀਏ ਜਾਣ ਜੂਣ ਚ ਬਹੁਤ ਆ ਬੱਚੀ ਹਨਾ।
ਪੂਰੀ ਨਿੱਗਰ ਆ ਬਾਈ ਯਾਰ।
ਹਾਂ ਲਓ ਵੀ ਮਿੱਤਰੋ, ਚੈੱਕ ਕਰਕੇ ਦੇਖ ਲਓ ਤੁਸੀਂ, ਸ਼ਕੀਨ ਵੀ ਆ, ਹਾਂ ਬੂਥੀ ਬਾਥੀ ਚੰਗੀ ਆ, ਸੋਹਣੀ ਆ।
ਬਾਕੀ ਬੂਥੀ ਬਾਥੀ ਜਮਾ ਨਿੱਕੀ ਜੀ ਆ ਬਾਈ।
ਜੇ ਆਪਾਂ ਮੇਨ ਗੱਲ ਕਰੀਏ, ਬਾਕੀ ਥਣਾਂ ਦਾ ਹਿਸਾਬ ਕਿਤਾਬ ਤੁਸੀਂ ਲਾ ਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਵਾ ਤੇ ਫਿਟਨੈਸ ਜਿਹਾ ਇਹਦਾ ਹਵਾਨਾ ਰਹੂਗਾ।
ਆ ਜਾ ਪੁੱਤ,
ਤੇ ਅੱਜ ਜਸ਼ਨ ਕਿੰਨੇ ਦੀ ਦੇਣੀ ਆਪਾਂ ਇਹ?
ਜਿੱਦੇ ਤਿਆਰ ਹੋ ਗਈ ਵੱਛੀ ਵੀਰੇ ਗੱਲਾਂ ਕਰਾਊਗੀਆਂ, ਪੂਰਾ ਥਣ ਤੁਹਾਨੂੰ ਬਹੁਤ ਵਧੀਆ। ਅੱਜ ਵੀਰੇ ਅਠਵੰਜਾ ਹਜ਼ਾਰ ਚ ਮਾਨਤਨ ਕਰ ਦਾਂਗੇ ਬੱਚੇ।
ਅਠਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜਿਹੜਾ ਤੁਹਾਡਾ ਹੋ ਜਾਣਾ ਵਾ। ਤੁਸੀਂ ਚੈੱਕ ਕਰਕੇ ਦੇਖ ਲਓ, ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ, ਇੱਥੇ ਖੜ ਕੇ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗੀ ਆ।
ਬਾਕੀ ਰਾਜੀ ਰੂਜੀ ਫੁੱਲ ਆ ਬਈ, ਕੋਈ ਨਿੱਕੀ ਜੀ ਨਾ ਮੰਨ ਕੇ ਆਵੇ ਇਹਨੂੰ ਬੰਦਾ, ਪੂਰੀ ਕੱਦ ਕਾਠ ਵਾਲੀ ਤੇ ਪੂਰੀ ਰਾਜੀ ਰੂਜੀ, ਥਣ ਤੁਹਾਨੂੰ ਪਹਿਲਣ ਵਾਲਾ ਲੱਗਾ ਨਹੀਂ ਦੂਜੇ ਨਾਲ ਲੱਗਾ ਵਾ।
ਹਾਂ ਰਾਜੀ ਫੁੱਲ ਆ। ਹਾਂ ਅੱਜ ਕਿੰਨੇ ਦੀ ਦੇਣੀ ਆਪਾਂ ਇਹ?
ਅਠਵੰਜਾ ਹਜ਼ਾਰ ਚ ਮਾਨਤਨ ਕਰ ਦਾਂਗੇ ਬਾਈ।
ਅਠਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬੱਛੀ ਇਹ ਵੀ ਚੰਗੀ ਆ, ਜੇ ਕਿਸੇ ਸੱਜਣ ਨੇ ਕੱਲੀ ਕੈਰੀ ਵੀ ਰੱਖਣੀ ਆ ਨਾ ਤੇ ਬਹੁਤ ਜ਼ਿਆਦਾ ਚੰਗੀ ਆ। ਤੇ ਹਾਂ ਥਣ ਥੁਣ ਦੇਖ ਲਓ ਤੁਸੀਂ ਬਹੁਤ, ਬਾਕੀ ਤਿਆਰੀ ਦੇ ਵਿੱਚ ਬਹੁਤ ਸੋਹਣੀ ਆ ਯਾਰ ਬਾਈ ਹਨਾ।
ਪੂਰੀ ਚੰਗੀ ਆ ਵੀਰੇ ਵੱਛੀ। ਹੂੰ, ਬਾਕੀ ਇਹ ਤਿਆਰ ਹੋਣਾ ਬਈ ਇਹਨੇ, ਇਹ ਕਿਹੜੀ ਹੋਈ ਆ, ਇਹ ਤਾਂ ਹੋਰ ਤਿਆਰ ਹੋਊਗੀ
ਹਾਂ ਬਾਕੀ ਤਾਂ ਇਹਨੇ ਹਜੇ ਜੇ ਮੰਨ ਲਾ ਲੈਂਦੀ ਆ ਪੰਜ ਚਾਰ ਦਿਨ, ਇਹਨੇ ਇਦੋਂ ਵੀ ਚੰਗਾ ਆ ਜਾਣੀ ਦੀ ਪੋਜੀਸ਼ਨ ਦੇ ਵਿੱਚ ਬਣ ਜਾਣਾ ਬਾਈ ਹਨਾ।
ਪੂਰੀ ਬਈ, ਬਣਤੀ ਇਹ ਚਾਰ ਪੰਜ ਦਿਨ ਫੁੱਲ ਬਣ ਕੇ ਸੂਗੀ ਵੱਛੀ।
ਹਾਂ ਤੇ ਬਾਕੀ ਜਸ਼ਨ ਇੱਕ ਵਾਰ ਹਨਾ ਜਿਹੜੇ ਸੱਜਣ ਨਵੇਂ ਆਪਣੇ ਚੈਨਲ ਦੇ ਨਾਲ ਜੁੜਦੇ ਆ ਹਨਾ, ਉਹਨਾਂ ਨੂੰ ਐਡਰੈਸ ਤੇ ਬਾਈ ਮੋਬਾਈਲ ਨੰਬਰ ਕਨਫਰਮ ਕਰਵਾ ਦਈਏ।
ਚੱਲ ਪੁੱਤ ਉਧਰੋਂ। ਹਾਂਜੀ, ਪਿੰਡ ਵੀਰੇ ਆਪਣਾ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ ਬਾਈ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਵੀਰੇ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕੋਈ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਹੈ ਬਾਈ ਦੇ ਨਾਲ ਤੁਸੀਂ ਗੱਲਬਾਤ ਕਰਕੇ ਕਰ ਸਕਦੇ ਹੋ। ਮੈਂ ਦੂਸਰੀ ਵਾਰ ਫੇਰ ਕਹਿਣ ਲੱਗਿਆ, ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਕੋਈ ਘਰ ਦੇ ਜਾਨਵਰ ਨਹੀਂ। ਬਾਈ ਹੁਣੇ ਮਾਲਕ ਦੇ ਦੱਸੇ ਦੇ ਮੁਤਾਬਕ ਜਸ਼ਨ ਆਪਾਂ ਖਰੀਦ ਕੇ ਲਿਆਉਣੇ ਆ ਹਨਾ।
ਹਾਂ ਵੀਰੇ, ਮੇਨ ਗੱਲ ਹੁੰਦੀ ਦੁੱਧ ਦੀ, ਅਗਲਾ ਆਪਦੀ ਤਸੱਲੀ ਕਰ ਲੇ, ਆਪਣੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਬਾਈ।
ਹਾਂ ਠੀਕ ਆ ਬਾਈ।
ਬਾਕੀ ਉਹ ਗੱਲ ਹੈ ਨਹੀਂ ਜਿੰਨੀ ਅਸੀਂ ਗੱਲ ਕਹਿ ਦੀ, ਸਾਡਾ ਲੋਕਾਂ ਵਾਲਾ ਕੰਮ ਹੈ ਨਹੀਂ ਆ ਕੇ ਇੱਥੇ ਉਹ ਨਿਕਲਣੀ ਆ ਵੀਰੇ, ਬਾਲ ਫਾਲਤੂ ਅਸੀਂ ਗੱਲ ਨਹੀਂ ਕਰਦੇ, ਸਾਡਾ ਪਸ਼ੂ ਆਪ ਹੀ ਦੱਸਦਾ ਕਿੰਨੇ ਦਾ ਹੈਗਾ ਬਾਈ।
ਹਾਂ ਹਾਂ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।